ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਡੇਲੀ ਨਵੀਂ ਨਵੀਂ ਅਪਡੇਟਸ, ਨਵੀਆਂ ਨਵੀਆਂ ਵੀਡੀਓ, ਨਵੀਂ ਨਵੀਂ ਕੁਆਲਿਟੀ ਦੀਆਂ ਚੀਜ਼ਾਂ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਵੈਲਵਟ ਦੇ ਸੂਟ, ਬਹੁਤ ਪਿਆਰੇ ਸੂਟ ਹੋਣਗੇ। ਚਲੋ ਦੇਖਦੇ ਹਾਂ। ਲਓ ਜੀ, ਪਹਿਲਾ ਸੂਟ ਆ ਗਿਆ ਵੈਲਵਟ ਦਾ ਸੂਟ। ਆਲ ਓਵਰ ਸੂਟ ਆਏਗਾ, ਬਹੁਤ ਹੀ ਪਿਆਰਾ ਜਿਹਾ। ਹੈਲੋ, ਨਾਲ ਮਿਲੇਗਾ ਸ਼ਾਲ। ਸਾਢੇ ਤਿੰਨ ਮੀਟਰ ਦੀ ਕੱਟ ਆਏਗੀ, ਵੱਡੇ ਪੰਨੇ ਦਾ ਸੂਟ ਹੋਏਗਾ, ਸਭ ਦਾ ਖੁੱਲਾ ਡੁੱਲਾ ਬਣ ਜਾਏਗਾ। ਹਲੋ ਜੀ, ਠੀਕ ਹੈ, ਨੇੜੇ ਤੋਂ ਵੀ ਦਿਖਾ ਦਿੰਨੀ, ਪ੍ਰਿੰਟ ਚੈੱਕ ਆਊਟ ਕਰ ਲਓ। ਓਕੇ, ਇਹਦੇ ਨਾਲ ਤੁਹਾਨੂੰ ਸ਼ਾਲ ਮਿਲੇਗਾ। ਲਓ ਜੀ, ਠੀਕ ਹੈ, ਇਸ ਤਰ੍ਹਾਂ। ਓਕੇ ਜੀ, ਸ਼ਾਲ ਮਿਲੇਗਾ ਨਾਲ, ਪ੍ਰਾਈਸ ਲੱਗੇਗਾ ਜੀ ਛੇ ਸੌ ਪੰਜਾਹ ਰੁਪਏ। ਠੀਕ ਹੈ, ਬਹੁਤ ਸੋਹਣਾ ਸੂਟ ਹੈ। ਸਕਰੀਨਸ਼ਾਟ ਭੇਜੋ WhatsApp number ਤੇ, ਆਪਣਾ ਆਰਡਰ ਜਲਦੀ ਕਨਫਰਮ ਕਰਾ ਲਓ। ਲਓ ਜੀ, ਨੈਕਸਟ ਪੀਸ ਆ ਗਿਆ ਆਪਣੇ ਕੋਲ ਇਹਦੇ ਵਿੱਚ ਹੀ ਵੈਲਵਟ ਦੇ ਵਿੱਚ। ਇਹ ਵੀ ਆਲ ਓਵਰ ਸੂਟ ਆਏਗਾ, ਇਹ ਵਾਲਾ ਪ੍ਰਿੰਟ ਆਊਗਾ ਇਹਦਾ ਤੇ ਇਹ ਆਊਗਾ ਸ਼ਾਲ। ਠੀਕ ਹੈ, ਪ੍ਰਾਈਸ ਸੇਮ ਰਹੂਗਾ ਛੇ ਸੌ ਪੰਜਾਹ ਰੁਪਏ। ਠੀਕ ਹੈ, ਇਹ ਸ਼ਾਲ ਸਟਾਲ ਆਏਗਾ, ਸਟਾਲ, ਠੀਕ ਹੈ, ਜ਼ਿਆਦਾ ਚੌੜਾ ਨਹੀਂ ਹੈ, ਸਟਾਲ ਹੋਏਗਾ। ਓਕੇ ਜੀ, ਇਹ ਆ ਗਿਆ ਇਹਦਾ ਪ੍ਰਿੰਟ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਸਾਢੇ ਛੇ ਸੌ ਪ੍ਰਾਈਸ ਰਹੇਗਾ ਵਿਦ ਸ਼ਿਪਿੰਗ ਦਾ। ਫਿਰ ਆਏਗਾ ਜੀ ਇਹ ਵਾਲਾ, ਇਹ ਵੀ ਕਲਰ ਬਹੁਤ ਸੋਹਣਾ ਹੈ, ਪ੍ਰਿੰਟ ਬਹੁਤ ਸੋਹਣਾ ਹੈ। ਹੈਲੋ, ਓਕੇ, ਬਹੁਤ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਤੁਹਾਨੂੰ ਲੈਸ ਮਿਲੂਗੀ ਪੈਨਲ ਸਾਈਡ ਵੀ, ਘੇਰੇ ਤੇ ਵੀ। ਠੀਕ ਹੈ, ਇਹ ਆ ਗਈ ਫਰੋਜ਼ੀ ਕਲਰ ਦੀ ਵੈਲਵਟ ਦੀ ਬਾਟਮ ਤੇ ਇਹਦੇ ਨਾਲ ਸ਼ਾਲ ਬਹੁਤ ਸੋਹਣਾ ਹੈ, ਖੁੱਲਾ ਡੁੱਲਾ ਸ਼ਾਲ ਆਊਗਾ। ਹੈਲੋ ਜੀ, ਠੀਕ ਹੈ, ਇਸ ਤਰ੍ਹਾਂ ਇਸ ਤਰ੍ਹਾਂ ਵਾਲਾ ਸ਼ਾਲ ਆਏਗਾ, ਬਹੁਤ ਸੋਹਣਾ। ਪ੍ਰਾਈਸ ਲੱਗੇਗਾ ਨੌ ਸੌ ਪੰਜਾਹ ਰੁਪਏ। ਇਹਦੇ ਵਿੱਚ ਅਗਲਾ ਕਲਰ ਆ ਗਿਆ ਗ੍ਰੀਨ। ਪ੍ਰਿੰਟ ਚੈੱਕ ਆਊਟ, ਬਹੁਤ ਸੋਹਣਾ ਪ੍ਰਿੰਟ ਹੈ। ਹੈਲੋ ਜੀ, ਠੀਕ ਹੈ, ਇਹਦੇ ਵੀ ਤੁਹਾਨੂੰ ਲੈਸ ਮਿਲੂਗੀ ਲੱਗੀ ਹੋਈ। ਮਹਿੰਦੀ ਕਲਰ ਦੀ ਬਾਟਮ ਆਏਗੀ ਨਾਲ ਨਾਲ ਸੇਮ ਹੀ ਸ਼ਾਲ ਆਏਗਾ ਡਬਲ ਕਲਰ ਇਸ ਤਰ੍ਹਾਂ ਦਾ। ਠੀਕ ਹੈ, ਲਓ ਜੀ, ਪ੍ਰਾਈਸ ਸੇਮ ਰਹੇਗਾ ਨੌ ਸੌ ਪੰਜਾਹ, ਨੌ ਸੌ ਪੰਜਾਹ ਰੁਪਏ। ਨੈਕਸਟ ਆ ਗਿਆ ਜੀ ਆਪਣੇ ਕੋਲ, ਇਹ ਪ੍ਰਿੰਟ ਬਹੁਤ ਸ਼ਾਨਦਾਰ ਆ, ਛੋਟਾ ਛੋਟਾ ਪ੍ਰਿੰਟ ਆ, ਬਹੁਤ ਹੀ ਸ਼ਾਨਦਾਰ। ਇਹਦੇ ਵੀ ਤੁਹਾਨੂੰ ਪੈਨਲ ਸਾਈਡ ਲੈਸ ਮਿਲੂਗੀ, ਘੇਰੇ ਤੇ ਲੈਸ ਮਿਲੂਗੀ। ਪਿਸਤਾ ਅੰਗੂਰੀ ਕਲਰ ਦੀ ਬਾਟਮ ਹੈ, ਅੰਗੂਰੀ ਕਲਰ ਜਾਂ ਪਿਸਤਾ ਜਾਂ ਅੰਗੂਰੀ, ਚਲੋ ਜਿਹੜਾ ਵੀ ਹੈ। ਠੀਕ ਹੈ, ਹੈਲੋ, ਓਕੇ, ਇਹ ਆਏਗਾ ਨਾਲ ਸ਼ਾਲ, ਸੋਹਣਾ ਲੱਗਦਾ ਹੈ ਬਹੁਤ ਤੇ ਪ੍ਰਾਈਸ ਲੱਗੇਗਾ ਜੀ ਸੇਮ ਨੌ ਸੌ ਪੰਜਾਹ ਰੁਪਏ। ਫਿਰ ਆਏਗਾ ਜੀ ਨੌ ਸੌ ਪੰਜਾਹ ਦੇ ਵਿੱਚ ਇੱਕ ਹੋਰ ਆਈਟਮ, ਇਹ ਪੌਂਚੇ ਵਰਕ ਵਾਲੀ ਆਏਗੀ।
ਇਹ ਆ ਗਈ ਸ਼ਰਟ, ਠੀਕ ਹੈ। ਵੱਡੇ ਪੰਨੇ ਦੀ ਇੱਕ ਸੱਤਰ ਦੀ ਕੱਟ ਹੋਊਗੀ ਸ਼ਰਟ ਦੀ। ਲਓ ਜੀ, ਨਾਲ ਆਊਗੀ ਬਾਟਮ, ਬਾਟਮ ਦੇ ਉੱਤੇ ਆਊਗਾ ਵਰਕ, ਵੈਲਵਟ ਦੀ ਬਾਟਮ ਹੋਊਗੀ ਤੇ ਕੱਟ ਪੂਰੀ ਹੋਊਗੀ। ਲਓ ਜੀ, ਨਾਲ ਆ ਗਿਆ ਸਟਾਲ, ਠੀਕ ਹੈ। ਸੇਮ ਪ੍ਰਿੰਟਡ ਸਟਾਲ ਆਊਗਾ। ਇਹ ਲਓ ਜੀ, ਠੀਕ ਹੈ। ਪ੍ਰਾਈਸ ਨੌਂ ਸੌ ਪੰਜਾਹ ਹੀ ਰਹੂਗਾ। ਇਹਦੇ ਵਿੱਚ ਸੈਕਿੰਡ ਕਲਰ ਆ ਗਿਆ ਇਹ ਵਾਲਾ। ਲਓ ਜੀ, ਠੀਕ ਹੈ। ਬਹੁਤ ਸੋਹਣਾ ਨਿੱਕਾ ਨਿੱਕਾ ਜਿਹਾ ਪ੍ਰਿੰਟ ਆਊਗਾ ਵੈਲਵਟ ਦਾ, ਨਾਲ ਆਊਗੀ ਕਾਫੀ ਕਲਰ ਦੀ ਬਾਟਮ ਪੌਂਚੇ ਵਰਕ ਵਾਲੀ, ਨਾਲ ਆਊਗਾ ਸਟਾਲ। ਓਕੇ ਜੀ, ਲਓ, ਇਹ ਆ ਗਿਆ ਸਟਾਲ ਨਾਲ, ਬਹੁਤ ਸੋਹਣਾ ਸਟਾਲ ਬਣਿਆ ਹੋਇਆ। ਪ੍ਰਾਈਸ ਸੇਮ ਰਹੂਗਾ। ਨੈਕਸਟ ਵੀ ਪ੍ਰਿੰਟ ਦੇਖ ਲਓ, ਬਹੁਤ ਸੋਹਣਾ ਪ੍ਰਿੰਟ ਆ। ਹਲੋ ਜੀ, ਓਕੇ, ਇਹ ਵਾਲਾ ਪ੍ਰਿੰਟ ਆਊਗਾ। ਇਹ ਆਊਗੀ ਜੀ ਬਾਟਮ ਨਾਲ ਪੌਂਚੇ ਵਰਕ ਵਾਲੀ, ਵਰਕ ਦਿਖਾ ਦਾਂ ਚੰਗੀ ਤਰ੍ਹਾਂ, ਸਕਿਨ ਕਲਰ ਦੀ, ਠੀਕ ਹੈ। ਤੇ ਨਾਲ ਇਸੇ ਤਰ੍ਹਾਂ ਹੀ ਸ਼ਾਲ ਆਊਗਾ, ਸਟਾਲ ਆਊਗਾ, ਸਟਾਲ ਸੌਰੀ। ਲਓ ਜੀ, ਠੀਕ ਹੈ, ਓਕੇ ਜੀ। ਲਓ, ਪ੍ਰਾਈਸ ਲੱਗੇਗਾ ਜੀ ਨੌਂ ਸੌ ਪੰਜਾਹ। ਨੈਕਸਟ ਕਲਰ ਵੀ ਬਹੁਤ ਸੋਹਣਾ, ਇਹਦੇ ਨਾਲ ਬਲੈਕ ਬਾਟਮ ਆਊਗੀ। ਲਓ ਜੀ, ਠੀਕ ਹੈ, ਇਹ ਵਾਲਾ ਪੀਸ ਆਏਗਾ ਬਹੁਤ ਸੋਹਣਾ ਜਿਹਾ। ਇਹਦੇ ਨਾਲ ਤੁਹਾਨੂੰ ਮਿਲੂਗੀ ਬਲੈਕ ਬਾਟਮ ਤੇ ਬਲੈਕ ਸਟਾਲ। ਹੈਲੋ ਜੀ, ਓਕੇ। ਮੈਨੂੰ ਲੱਗਦਾ ਦੋ ਪੀਸ ਆ, ਪਹਿਲਾਂ ਮੈਂ ਇਹਦੇ ਨਾਲ ਦਾ ਹੀ ਦਿਖਾਇਆ ਸੀ। ਹਲੋ ਜੀ, ਅਗਲਾ ਪੀਸ ਦਿਖਾਉਂਦੇ ਆ। ਹਾਂਜੀ, ਨੈਕਸਟ ਆਏਗਾ ਜੀ ਸੂਟ। ਹੈਲੋ, ਇਹ ਆ ਗਿਆ ਜੀ, ਬਹੁਤ ਹੀ ਸੋਹਣਾ ਪੀਸ ਹੈ। ਵੈਲਵਟ ਬਹੁਤ ਸੋਹਣੀ ਹੈ। ਨੌਂ ਹਜ਼ਾਰ ਹੋਊਗੀ, ਹਾਂ, ਨੌਂ ਹਜ਼ਾਰ ਵੈਲਵਟ ਹੋਊਗੀ, ਬਹੁਤ ਸੋਹਣੀ। ਹੈਲੋ ਜੀ, ਇਹਦਾ ਇਹ ਆਏਗਾ ਪ੍ਰਿੰਟ ਆਊਟ, ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾਣੀ ਹੈ। ਲਓ ਜੀ, ਇਸ ਤਰ੍ਹਾਂ, ਠੀਕ ਹੈ। ਐਵੇਂ ਉੱਪਰੋਂ ਆਏਗਾ ਆਫ ਵਾਈਟ, ਨੀਚੇ ਤੋਂ ਆਏਗਾ ਗ੍ਰੇ ਕਲਰ। ਬਹੁਤ ਸੋਹਣਾ ਸਟੱਫ, ਬਹੁਤ ਸੋਹਣਾ ਹੈ, ਸੌਫਟ ਵਾਲਾ। ਫਰਕ ਤੇ ਆਂਦਾ ਹੀ ਆ ਬਈ, ਜਿੱਥੇ ਪੈਸਿਆਂ ਦਾ ਫਰਕ ਆਏਗਾ ਉੱਥੇ ਸਟੱਫ ਦਾ ਫਰਕ ਵੀ ਆਏਗਾ। ਇਹਦੇ ਨਾਲ ਤੁਹਾਨੂੰ ਮਿਲੂਗੀ ਆਫ ਵਾਈਟ ਪਿਓਰ ਪਸ਼ਮੀਨਾ ਦੀ ਬਾਟਮ ਤੇ ਨਾਲ ਮਿਲੇਗਾ ਸਟਾਲ। ਗਿਆਰਾਂ ਪੰਜਾਹ ਇਹਦਾ ਪ੍ਰਾਈਸ ਰਹੂਗਾ, ਠੀਕ ਹੈ। ਗਿਆਰਾਂ ਸੌ ਪੰਜਾਹ ਇਸ ਸੂਟ ਦਾ ਪ੍ਰਾਈਸ ਰਹੂਗਾ। ਇਹਦੇ ਵਿੱਚ ਪੀਸ ਮੈਨੂੰ ਲੱਗਦਾ ਹੈ ਇਹ ਵਾਲਾ ਨਹੀਂ, ਹੋਰ ਵੀ ਹੈਗੇ ਆ ਪੀਸ। ਗਿਆਰਾਂ ਪੰਜਾਹ ਦਾ ਪ੍ਰਾਈਸ ਰਹੂਗਾ।
ਫਿਰ ਆ ਗਿਆ ਇਹਦੇ ਵਿੱਚ ਗ੍ਰੀਨ ਕਲਰ। ਬਹੁਤ ਸੋਹਣੀ ਵੈਲਵਟ, ਜਿਹਨੂੰ ਆਪਾਂ ਕਹਿ ਦਿੰਦੇ ਨਾ ਵਧੀਆ ਗਲਾਸ ਵੈਲਵਟ ਜਾਂ ਕੁਛ ਇਸ ਤਰ੍ਹਾਂ। ਨੌਂ ਹਜ਼ਾਰ ਵੈਲਵਟ ਆ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣਾ ਹੈ। ਗਲੇ ਦੇ ਉੱਪਰ, ਘੇਰੇ ਦੇ ਉੱਪਰ ਔਰ ਫਾਈਨ ਸਟੱਫ ਪਸ਼ਮੀਨਾ ਦੀ ਬਾਟਮ ਤੇ ਨਾਲ ਆਊਗਾ, ਹਲੋ ਜੀ, ਇਹ ਵਾਲਾ ਸਟਾਲ, ਠੀਕ ਹੈ। ਇਹ ਮੈਂ ਪਾਇਆ ਸੀਗਾ ਇੱਕ ਦਿਨ ਸੂਟ ਇਹਦੇ ਨਾਲ ਦਾ, ਗ੍ਰੀਨ ਕਲਰ ਦਾ ਹੀ ਸੀ, ਪਿਓਰ ਵੈਲਵਟ ਦਾ ਸੂਟ ਸੀ, ਬਹੁਤ ਸੋਹਣਾ। ਹਲੋ ਜੀ, ਠੀਕ ਹੈ। ਤੇ ਪ੍ਰਾਈਸ ਗਿਆਰਾਂ ਪੰਜਾਹ ਹੋਊਗਾ, ਠੀਕ ਹੈ। ਫਿਰ ਆਏਗਾ ਜੀ ਬਾਰਾਂ ਪੰਜਾਹ ਵਾਲਾ ਪੀਸ, ਸਿੰਗਲ ਹੀ ਪੀਸ ਅਵੇਲੇਬਲ ਆ ਬਾਰਾਂ ਪੰਜਾਹ ਚ। ਇਹ ਆਊਗੀ ਜੀ ਆਪਣੀ ਨੌਂ ਹਜ਼ਾਰ ਹੀ ਵੈਲਵਟ ਆ। ਪ੍ਰਿੰਟ ਚੈੱਕ ਆਊਟ ਕਰ ਲਓ, ਬਹੁਤ ਸੋਹਣਾ ਪ੍ਰਿੰਟ ਆਊਗਾ। ਹਲੋ ਜੀ, ਠੀਕ ਹੈ। ਲਓ ਜੀ, ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਆਊਗਾ, ਠੀਕ ਹੈ। ਨਾਲ ਆਊਗੀ ਇਹ ਵਾਲੀ ਬਾਟਮ। ਇਹ ਪਿਓਰ ਜੈਡ ਬਲੈਕ ਨਹੀਂ ਹੈ, ਥੋੜਾ ਜਿਹਾ ਗ੍ਰੇਸ਼ ਗ੍ਰੇਸ਼ ਜਿਹਾ ਲੱਗਦਾ। ਤੇ ਨਾਲ ਇਹਦੇ ਆਊਗਾ ਇਸ ਤਰ੍ਹਾਂ ਦਾ ਪਸ਼ਮੀਨਾ ਸਟਾਲ, ਠੀਕ ਹੈ। ਐਜ਼ ਏ ਦੁਪੱਟਾ ਵੀ ਇਹਨੂੰ ਯੂਜ਼ ਕਰ ਸਕਦੇ ਆ, ਐਜ਼ ਏ ਸਟਾਲ ਵੀ। ਬਹੁਤ ਸੋਹਣਾ ਪਿਓਰ ਦਾ ਫੈਬਰਿਕ ਆ, ਨਾਲ ਲੈਸ ਲੱਗੀ ਹੋਏਗੀ। ਬਾਰਾਂ ਸੌ ਪੰਜਾਹ ਇਹਦਾ ਪ੍ਰਾਈਸ ਰਹੂਗਾ, ਠੀਕ ਹੈ। ਪ੍ਰਿੰਟ ਬਹੁਤ ਸ਼ਾਨਦਾਰ ਆ, ਡਿਜੀਟਲ ਪ੍ਰਿੰਟਿੰਗ ਆਊਗੀ ਇਹਦੇ ਸੂਟ ਦੀ। ਫਿਰ ਇੱਕ ਪੀਸ ਨਾ ਮੇਰੇ ਕੋਲ ਥੋੜਾ ਜਿਹਾ ਡਿਫੈਕਟ ਚ ਕਹਿ ਸਕਦੇ ਆਪਾਂ, ਵੈਸੇ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ। ਇਹਦੀ ਨਾ ਬੈਕ ਸਾਈਡ ਥੋੜੀ ਡਰਟੀ ਆ। ਮੈਂ ਤੁਹਾਨੂੰ ਦਿਖਾਉਂਦੀ ਆ, ਪਹਿਲਾਂ ਫਰੰਟ ਦਿਖਾਉਣੀ, ਫਿਰ ਬੈਕ ਦਿਖਾਉਣੀ ਆ। ਹੈਲੋ ਜੀ, ਇਹ ਆਏਗਾ ਇਸ ਤਰ੍ਹਾਂ, ਠੀਕ ਹੈ। ਗਲਾ, ਠੀਕ ਹੈ। ਔਰ ਬਹੁਤ ਸੋਹਣਾ ਪੀਸ ਆ, ਜਿਹਨੂੰ ਆਪਾਂ ਕਹਿ ਦਿੰਦੇ ਬਹੁਤ ਸੋਹਣਾ ਪੀਸ ਬਣਿਆ ਹੋਇਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਜੇ ਐਵੇਂ, ਠੀਕ ਹੈ। ਗਲਾ ਬਣਿਆ ਹੋਇਆ, ਸਾਰੀ ਫਰੰਟ ਬਣੀ ਹੋਈ ਹੈ। ਇਸੇ ਤਰ੍ਹਾਂ ਹੀ ਬੈਕ ਤੇ ਵੀ ਮਿਲੂਗਾ, ਠੀਕ ਹੈ। ਐਲੋ, ਠੀਕ ਹੈ, ਕੋਈ ਗੱਲ ਨਹੀਂ ਕਰਨ ਵਾਲੀ। ਤੇ ਪਸ਼ਮੀਨਾ ਦਾ ਸਟਾਲ ਮਿਲੂਗਾ ਨਾਲ। ਗਿਆਰਾਂ ਸੌ ਪੰਜਾਹ ਵਾਲਾ ਸੂਟ ਆ, ਪਸ਼ਮੀਨਾ ਦੀ ਹੀ ਬਾਟਮ ਮਿਲੂਗੀ। ਇਹਦਾ ਬਸ ਪਤਾ ਕੀ ਇਸ਼ੂ ਆ? ਸਿਰਫ ਬੈਕ ਸਾਈਡ ਥੋੜਾ ਜਿਹਾ ਇਸ ਤਰ੍ਹਾਂ ਲੱਗਦਾ ਥੋੜਾ ਜਿਹਾ, ਓਕੇ। ਗਿਆਰਾਂ ਸੌ ਪੰਜਾਹ ਵਾਲਾ ਸੂਟ ਆ, ਸਿਰਫ ਇੱਕ ਹਜ਼ਾਰ ਚ ਦਵਾਂਗੇ, ਵਿੱਚੇ ਸ਼ਿਪਿੰਗ, ਠੀਕ ਹੈ। ਯਾਨੀ ਕਿ ਤੁਹਾਨੂੰ ਸਾਢੇ ਨੌ ਸੌ ਦਾ ਪੈ ਜਾਏਗਾ ਇਹ ਸੂਟ, ਵਿੱਚੇ ਸ਼ਿਪਿੰਗ ਹੋਏਗੀ, ਓਕੇ ਜੀ। ਤੇ ਇਹ ਸੂਟ ਜਿੰਨਾ ਵੀ ਲੈਣੇ ਹੋਣ, ਉਹ ਮੇਰੇ ਨਾਲ WhatsApp ਤੇ ਕੰਟੈਕਟ ਕਰ ਲੈਣ, ਠੀਕ ਹੈ। ਇਹ ਸਾਡੇ ਅੱਜ ਦੇ ਸੂਟ ਸੀਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।